ਘਰਾਂ 'ਚ ਪਏ ਕੂੜੇ ਨੂੰ ਲੈ ਕੇ ਹੋਈ ਆਮ ਜਨਤਾ ਪਰੇਸ਼ਾਨ ਅਤੇ ਨਗਰ ਕੌਂਸਲ ਦੇ ਦਫ਼ਤਰ ਅੱਗੇ ਕੀਤਾ ਧਰਨਾ ਪ੍ਰਦਰਸ਼ਨ।
ਹਾਂਜੀ ਸਰ, ਕੀ ਮਸਲਾ ਹੈ ਸਰ?
ਮਸਲਾ ਹੈਗਾ ਜੀ, ਭਾਰਤ ਸਰਕਾਰ ਵੱਲੋਂ ਲਾਏ ਗਏ ਆ ਗਿੱਲਾ ਸੁੱਕਾ ਕੂੜਾ ਚੱਕਣ ਨੂੰ ਗੱਡੀਆਂ ਲਾਈਆਂ ਗਈਆਂ ਨਗਰ ਪਾਲਿਕਾ ਵੱਲੋਂ, ਕਿਉਂਕਿ ਲੋਕਾਂ ਨੂੰ ਕਿਹਾ ਗਿਆ ਵੀ ਕੂੜਾ ਬਾਹਰ ਨਹੀਂ ਸਿੱਟਣਾ, ਵੀ ਜੇ ਕੋਈ ਕੂੜਾ ਬਾਹਰ ਸਿੱਟਦਾ ਫੜਿਆ ਗਿਆ ਤਾਂ ਉਹਨੂੰ ਜੁਰਮਾਨਾ ਲਾਇਆ ਜਾਊਗਾ। ਪਰ ਨਗਰ ਕੌਂਸਲ ਵੱਲੋਂ ਜਿਹੜੀਆਂ ਵੀ ਕੋਈ ਗੱਡੀਆਂ ਲਾਈਆਂ ਗਈਆਂ ਹੈ, ਉਹ 15 ਦਿਨ ਤੋਂ ਵੱਧ ਹੋ ਗਏ ਜੀ, ਇਹ ਗੱਡੀਆਂ ਨਾ ਘਰਾਂ 'ਚ ਜਾ ਨਹੀਂ ਰਹੀਆਂ। ਤੁਸੀਂ ਕੂੜਾ ਦੇਖ ਸਕਦੇ ਹੋ ਖੋਲ੍ਹ ਕੇ, ਕੂੜੇ ਦੇ ਵਿੱਚ ਸੁੰਡ ਪਏ ਪਏ ਆ, ਜੋ ਕਿ ਬਿਮਾਰੀ ਦਾ ਘਰ ਹੈ। ਗਰਮੀਆਂ ਦੇ ਦਿਨ ਚੱਲਦੇ ਆ, ਕੂੜਾ ਵੈਸੇ ਹੀ ਜੇ ਕੋਈ 2-4 ਦਿਨ ਰਹਿ ਜਾਵੇ, ਉਹ 'ਚੋਂ ਸਮੈਲ ਆਉਣ ਲੱਗ ਜਾਂਦੀ ਹੈ। ਪਰ ਤੁਸੀਂ ਕੂੜਾ ਦੇਖੋ ਜੀ, ਮੈਂ ਇਹਨਾਂ ਨੂੰ ਬਹੁਤ ਵਾਰੀ ਨਗਰ ਪਾਲਿਕਾ ਨੂੰ ਕਹਿ ਲਿਆ ਜੀ, ਅੱਜ ਭੇਜਦੇ ਹਾਂ, ਕੱਲ੍ਹ ਨੂੰ ਭੇਜਦੇ ਹਾਂ, ਪਰ ਪ੍ਰੋਪਰ ਗੱਡੀਆਂ ਆ ਨਹੀਂ ਰਹੀਆਂ ਜੀ ਨਗਰ ਪਾਲਿਕਾ ਦੀ।
ਕਿੰਨੇ ਦਿਨ ਹੋ ਗਏ ਕੂੜਾ ਘਰ 'ਚ ਪਏ ਨੂੰ?
15 ਦਿਨ ਜੀ।
ਤੇ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਜੀ ਵੀ ਇਹ ਜਾਂ ਤਾਂ ਲੋਕਾਂ ਨੂੰ ਖੁੱਲ੍ਹ ਦਿੱਤੀ ਜਾਵੇ ਵੀ ਜਿੱਥੇ ਮਰਜ਼ੀ ਤੁਹਾਨੂੰ ਲੱਗਦਾ ਵੀ ਕੂੜਾ ਸਿੱਟਿਆ ਜਾਵੇ। ਜੇ ਤੁਸੀਂ ਕੋਈ ਕਾਨੂੰਨ ਬਣਾਇਆ ਤਾਂ ਉਹਨੂੰ ਸਖਤੀ ਤੌਰ 'ਤੇ ਲਾਗੂ ਕਰਿਆ ਜਾਵੇ ਜੀ, ਤਾਂ ਕਿ ਲੋਕ ਆਪਣੀਆਂ ਇਹ ਬਿਮਾਰੀਆਂ ਤੋਂ ਬਚ ਸਕਣ।
ਧੰਨਵਾਦ। ਕੀ ਮਸਲਾ ਹੈ?
ਅਸੀਂ ਨਗਰ ਪਾਲਿਕਾ ਨੂੰ ਕਿੰਨੀ ਵਾਰ ਕਿਹਾ ਵੀ ਕੂੜਾ ਚੱਕਣ ਆਓ, ਕੋਈ ਨਹੀਂ ਆਉਂਦਾ ਚੱਕਣ ਵਾਸਤੇ। 20-25 ਦਿਨ ਹੋ ਚੁੱਕੇ ਆ। ਕੂੜੇ ਵਿੱਚ ਸੁੰਡੀਆਂ ਚੱਲ ਰਹੀਆਂ ਨੇ, ਕੋਈ ਨਹੀਂ ਸੁਣਦਾ ਸਾਡੀ।
ਤੇ ਅੱਜ ਤੁਸੀਂ ਨਗਰ ਕੌਂਸਲ ਦਫ਼ਤਰ ਪਹੁੰਚੇ?
ਹਾਂਜੀ।
ਤੇ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਵੀ ਕੂੜਾ ਚੱਕਣ ਆਉਣ ਹਰ ਰੋਜ਼।
ਕਿੰਨੇ ਦਿਨ ਹੋ ਗਏ ਜੀ ਕੂੜਾ ਗਏ?
20-25 ਦਿਨ ਹੋ ਗਏ। ਹਾਂਜੀ।
ਤੇ ਜਿਹੜਾ ਕੂੜੇ ਵਾਲਾ ਮਸਲਾ ਹੈ ਕਿ ਲੋਕਾਂ ਦਾ ਕਹਿੰਦੇ ਕਿ ਕੂੜਾ ਸਾਡੇ ਘਰੇ ਪਿਆ, ਕੀ ਕਹਿਣਾ ਜੀ?
ਨਹੀਂ ਨਹੀਂ, ਕੱਲ੍ਹ ਨਾ ਸੰਡੇ ਸੀਗਾ ਜੀ, ਐਤਵਾਰ ਕਰਕੇ ਹਰ ਘਰ ਦੇ ਲੋਕਾਂ ਦੇ ਘਰੇ ਕੂੜਾ ਇਕੱਠਾ ਹੋ ਜਾਂਦਾ। ਅਤੇ ਅਗਲੀ ਗੱਲ ਇਹ ਆ ਵੀ ਅਸੀਂ ਇਲੈਕਟ੍ਰੋਨਿਕ ਰਿਕਸ਼ਾ ਲਾਏ ਹੋਏ ਨੇ, ਡੋਰ ਟੂ ਡੋਰ ਜਾਂਦੇ ਨੇ ਸਾਰਿਆਂ ਦੇ ਘਰੇ। ਇਹ ਹੁਣ ਕੱਲ੍ਹ ਸੰਡੇ ਕਰਕੇ ਦਿੱਕਤ ਆ ਗਈ।
ਲੋਕਾਂ ਦਾ ਤਾਂ ਕਹਿਣਾ ਕਿ 15-20 ਦਿਨ ਹੋ ਗਏ।
ਬਰਸਾਤ ਨਹੀਂ, 15-20 ਵਾਲੀ ਤਾਂ ਦਿੱਕਤ ਹੀ ਨਹੀਂ ਜੀ, 15-20 ਦਿਨ ਵਾਲੀ ਕੋਈ ਗੱਲ ਨਹੀਂ। ਜੇ 15 ਦਿਨ ਕੂੜਾ ਰਹਿ ਜਾਊਗਾ, ਦੇਖੋ ਕਿੰਨੀ ਬਿਮਾਰੀ ਫੈਲ ਜੂਗੀ। ਇਹ ਤਾਂ ਅਸੀਂ ਦਿੱਕਤ ਆਉਣਾ ਹੀ ਨਹੀਂ ਦਿੰਦੇ ਕੂੜੇ ਬਾਰੇ। ਤਾਂ ਹੁਣ ਦੇਖੋ ਕੱਲ੍ਹ ਸੰਡੇ ਸੀਗਾ, ਸੰਡੇ ਵਾਲੇ ਦਿਨ ਇਕੱਠੇ ਹੋ ਗਿਆ ਹੋਣਾ ਕੂੜਾ, ਹੋ ਜਾਂਦਾ ਜੀ। ਅੱਜ ਆ ਪ੍ਰੋਪਰ ਗੱਡੀ ਜਾਂਦੀ ਆ ਉਸ ਏਰੀਏ 'ਚ, ਜਿਹੜੇ ਜਿਹੜੇ ਬੰਦੇ ਲੈ ਕੇ ਆਏ।
ਠੀਕ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।